ਸਾਡੀ ਟੀਮ ਪਹੁੰਚੀ ਹੈ ਜੀ ਅੱਜ ਅਚਲੇਸ਼ਵਰ ਧਾਮ ਬਟਾਲਾ ਵਿਖੇ, ਜਿੱਥੇ ਕਿ ਨੌਵੀਂ ਦਸਵੀਂ ਦਾ ਮੇਲਾ ਜਿਹੜਾ ਆ ਇਕੱਤੀ ਅਕਤੂਬਰ ਅਤੇ ਇੱਕ ਨਵੰਬਰ ਨੂੰ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਉੱਘੇ ਸਮਾਜ ਸੇਵਕ ਅਤੇ ਕਾਂਗਰਸ ਦੇ ਸੀਨੀਅਰ ਨੇਤਾ ਗੁਰਵਿੰਦਰ ਸਿੰਘ ਸੰਗਰ, ਜੋ ਕਿ ਹਲਕਾ ਬਟਾਲੇ ਤੋਂ ਨੇ, ਉਹ ਅੱਜ ਸਵੇਰ ਤੋਂ ਹੀ ਆਸ਼ੀਰਵਾਦ ਲੈਣ ਵਾਸਤੇ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋ ਰਹੇ ਹਨ। ਪਹਿਲਾਂ ਉਹ ਬਟਾਲਾ ਵਿਖੇ ਕਾਲਿਕਾ ਮੰਦਿਰ ਗਏ ਸਨ, ਉੱਥੇ ਨਤਮਸਤਕ ਹੋ ਕੇ ਉਹਨਾਂ ਮਾਂ ਕਾਲੀ ਜੀ ਦਾ ਆਸ਼ੀਰਵਾਦ ਲਿਆ ਅਤੇ ਉਸ ਤੋਂ ਬਾਅਦ ਅਚਲੇਸ਼ਵਰ ਧਾਮ ਪਹੁੰਚੇ, ਜਿੱਥੇ ਉਹਨਾਂ ਨੇ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਿਆ ਅਤੇ ਉਸ ਤੋਂ ਬਾਅਦ ਮੰਦਿਰ ਦੇ ਵਿੱਚ ਵੀ ਨਤਮਸਤਕ ਹੋਏ ਅਤੇ ਸਰਬੱਤ ਦੇ ਭਲੇ ਦੀ ਉਹਨਾਂ ਨੇ ਅਰਦਾਸ ਕੀਤੀ ਅਤੇ ਆਪਣੇ ਵਾਸਤੇ ਆਸ਼ੀਰਵਾਦ ਲਿਆ। ਤੁਹਾਨੂੰ ਦੱਸ ਦਈਏ ਕਿ ਇਹ ਅਚਲੇਸ਼ਵਰ ਧਾਮ ਜਿਹੜਾ ਆ, ਇੱਥੋਂ ਦੀ ਖਾਸੀਅਤ ਇਹ ਆ ਕਿ ਇੱਕ ਪਾਸੇ ਗੁਰਦੁਆਰਾ ਸਾਹਿਬ ਸਥਿਤ ਹੈ ਤੇ ਦੂਜੇ ਪਾਸੇ ਮੰਦਿਰ। ਦੱਸਿਆ ਜਾਂਦਾ ਹੈ ਕਿ ਇੱਥੇ ਤੇਤੀ ਕਰੋੜ ਦੇਵੀ ਦੇਵਤਾ ਜਿਹੜੇ ਨੇ ਇੱਥੇ ਆਏ ਸਨ ਕਾਰਤਿਕ ਸਵਾਮੀ ਜੀ ਨੂੰ ਮਨਾਉਣ ਵਾਸਤੇ। ਔਰ ਕਲਯੁਗ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਜੋ ਕਿ ਪਹਿਲੀ ਪਾਤਸ਼ਾਹੀ ਹੈ, ਉਹਨਾਂ ਨੇ ਇੱਥੇ ਸਿੱਧਾਂ ਨਾਲ ਗੋਸ਼ਟ ਕੀਤਾ ਸੀ। ਸੋ ਇਸੇ ਦਿਨ ਤੋਂ ਹੀ ਇੱਥੇ ਨੌਵੀਂ ਦਸਵੀਂ ਦਾ ਮੇਲਾ ਜਿਹੜਾ ਆ ਉਹ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਦੂਰ ਦੁਰਾਡੇ ਤੋਂ ਸੰਗਤਾਂ ਪਹੁੰਚਦੀਆਂ ਹਨ, ਆਸ਼ੀਰਵਾਦ ਲੈਂਦੀਆਂ ਹਨ ਅਤੇ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੀਆਂ ਹਨ। ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਕੈਮਰੇ ਦੇ ਜ਼ਰੀਏ ਤੁਹਾਨੂੰ ਅਸੀਂ ਦਿਖਾਵਾਂਗੇ ਕਿ ਨੌਵੀਂ ਦਸਵੀਂ ਦੇ ਮੇਲੇ ਤੋਂ ਪਹਿਲਾਂ ਹੀ ਅਚਲੇਸ਼ਵਰ ਧਾਮ ਦੀਆਂ ਜਿਹੜੀਆਂ ਤਿਆਰੀਆਂ ਆ ਉਹ ਚੱਲ ਰਹੀਆਂ ਹੈ। ਕੈਮਰਾ ਤੁਹਾਨੂੰ ਤਸਵੀਰਾਂ ਦਿਖਾਏਗਾ। ਸੋ ਇੱਥੇ ਗੁਰਵਿੰਦਰ ਸਿੰਘ ਸੰਗਰ ਆਪਣੀ ਪੂਰੀ ਟੀਮ ਨਾਲ ਪਹੁੰਚੇ ਸਨ, ਜਿਹੜੇ ਕਿ ਕਾਂਗਰਸੀ ਨੇਤਾ ਨੇ ਔਰ ਹਲਕਾ ਬਟਾਲਾ ਤੋਂ ਉੱਘੇ ਸਮਾਜ ਸੇਵਕ ਵੀ ਨੇ, ਤੇ ਉਹਨਾਂ ਨੇ ਇੱਥੇ ਆਸ਼ੀਰਵਾਦ ਲਿਆ ਗੁਰੂ ਸਾਹਿਬ ਦਾ ਔਰ ਸ਼ਿਵ ਸ਼ੰਕਰ ਭੋਲੇ ਬਾਬਾ ਦਾ।
ਜੈ ਮਾਤਾ ਦੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਨੰਬਰ ਤੇ ਤੁਹਾਡਾ ਧੰਨਵਾਦ, ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਕੋਲ ਪਹੁੰਚੇ ਜੀ ਇੱਥੇ। ਮੇਰੇ ਵੱਲੋਂ ਤੇ ਮੇਰੀ ਟੀਮ ਵੱਲੋਂ ਨੌਵੀਂ ਤੇ ਦਸਵੀਂ ਦੇ ਮੇਲੇ ਦੀਆਂ ਲੱਖ ਲੱਖ ਵਧਾਈਆਂ ਹੋਣ ਸਾਰੀ ਸਾਧ ਸੰਗਤ ਨੂੰ, ਬਟਾਲਾ ਵਾਸੀਆਂ ਨੂੰ ਔਰ ਪੰਜਾਬ 'ਚ ਜਿੱਥੇ ਵੀ ਵੱਸਦੇ ਸਾਰੀ ਸੰਗਤਾਂ ਨੂੰ ਮੇਰੇ ਵੱਲੋਂ ਵਧਾਈ ਹੋਵੇ, ਲੱਖ ਲੱਖ ਵਧਾਈ ਹੋਵੇ। ਮੈਂ ਇਹੋ ਗੱਲ ਕਰਦਾ ਵੀ ਸਾਰਿਆਂ ਵਾਸਤੇ ਖੁਸ਼ੀਆਂ ਲੈ ਕੇ ਆਵੇ ਮੇਲਾ, ਠੀਕ ਹੈ ਜੀ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ।
ਮੇਰਾ ਨਾਮ ਹਰਜੀਤ ਸਿੰਘ ਜੀ ਪੱਡਾ, ਕਾਂਗਰਸੀ ਆਗੂ। ਅੱਜ ਵੀਰ ਗੁਰਵਿੰਦਰ ਸਿੰਘ ਜੀ ਸੰਘਰ, ਕਾਂਗਰਸੀ ਸੀਨੀਅਰ ਕਾਂਗਰਸੀ ਲੀਡਰ, ਹਲਕਾ ਬਟਾਲਾ, ਆਪਣੀ ਸਮੁੱਚੀ ਟੀਮ ਦੇ ਨਾਲ ਅਚਲੇਸ਼ਵਰ ਧਾਮ ਪਹੁੰਚੇ ਆ। ਮੇਰੇ ਵੱਲੋਂ ਸਾਰੀ ਸੰਗਤ ਨੂੰ ਅਤੇ ਸਾਰੀ ਟੀਮ ਨੂੰ ਨੌਵੀਂ ਦਸਵੀਂ ਦੀ ਲੱਖ ਲੱਖ ਵਧਾਈ ਹੋਵੇ। ਅੱਜ ਅਸੀਂ ਇੱਥੇ ਨਤਮਸਤਕ ਹੋ ਕੇ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਆ। ਸੱਚੇ ਪਾਤਸ਼ਾਹ ਸਮੂਹ ਸੰਗਤ ਤੇ ਮਿਹਰ ਭਰਿਆ ਹੱਥ ਰੱਖਣ।
ਮੇਰਾ ਨਾਮ ਸਤਨਾਮ ਸਿੰਘ ਉਮਰਪੁਰਾ ਜੀ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੋਲੇਨਾਥ।
ਅੱਜ ਵੀਰ ਗੁਰਿੰਦਰ ਸਿੰਘ ਸੰਗਰ ਜੀ ਸਾਡੇ ਹਲਕਾ ਬਟਾਲੇ ਤੋਂ ਇਹਨਾਂ ਦੇ ਨਾਲ ਅਚੇਸ਼ਵਰ ਧਾਮ ਮੱਥਾ ਟੇਕਣ ਵਾਸਤੇ ਆਏ ਸੀਗੇ ਤੇ ਬਾਕੀ ਸੰਗਤਾਂ ਨੂੰ ਨੌਵੀਂ ਦਸਵੀਂ ਦੀਆਂ ਬਹੁਤ ਬਹੁਤ ਸਾਡੀ ਪੂਰੀ ਟੀਮ ਵੱਲੋਂ ਤੇ ਗੁਰਵਿੰਦਰ ਸੰਗਰ ਜੀ ਵੱਲੋਂ ਬਹੁਤ ਬਹੁਤ ਵਧਾਈਆਂ। ਤੇ ਅਸੀਂ ਅੱਜ ਸਾਰੀ ਟੀਮ ਨੇ ਹਲਕਾ ਬਟਾਲਾ ਤੋਂ ਗੁਰਵਿੰਦਰ ਸੰਗਰ ਜੀ ਦੀ ਚੜ੍ਹਦੀ ਕਲਾ ਦੀ ਅਰਦਾਸ ਵੀ ਕਰਾਈ ਹੈ ਜੀ।